ਤੁਹਾਡਾ ਸਵਾਗਤ ਤੇ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, ਅਸੀਂ ਕੱਲ ਪਰਸੋਂ ਦੀਆਂ ਵੀਡੀਓ ਪਾਉਂਦੇ ਮਸ਼ੀਨਾਂ ਦੀਆਂ। ਹਾਂ, ਕੱਲ੍ਹ ਹੀ ਅਸੀਂ ਧੋਤੇ ਹਾਂ, ਕੱਲ੍ਹ ਹੀ ਜਿਹੜੀਆਂ ਇੱਕ ਤੇ ਕੱਲ੍ਹ ਅਸੀਂ ਆਪਣੀ ਇੱਕ ਨਵੀਂ ਵਿਸ਼ਾਲ ਤੇ ਇੱਕ ਪੁਰਾਣੀ ਵਿਸ਼ਾਲ ਧੋਤੀ ਸੀ। ਤੇ ਅੱਜ ਤੁਸੀਂ ਵੇਖ ਸਕਦੇ ਇੱਥੇ ਅਸੀਂ 6:10 ਹੋਣ ਦੇ ਤੇ ਸ਼ਾਮਾਂ ਦੇ ਤੇ ਵੇਖ ਸਕਦੇ ਮੀਂਹ ਪੈਣਾ ਸ਼ੁਰੂ ਵੀ ਹੋ ਗਿਆ, ਮੀਂਹ ਪੈਣਾ ਸਾਡੇ। ਤੇ ਨਿਮਰ ਇੱਥੇ ਪਾਣੀ ਮੰਗਣ ਡਿਆ, ਇਹ ਵੀ ਪਾਣੀ ਪਿਆਉਂਦੇ ਆ। ਤੇ ਦੋਸਤ, ਹਾਂ, ਤੇ ਇੱਥੇ ਵੇਖ ਸਕਦੇ ਦਾਦੀ ਸਾਰੇ ਮੰਜੇ ਸਾਈਡ ਕਰਨ ਦੇ ਤੇ ਇੱਥੇ ਮੋਟਰਸਾਈਕਲ ਲੱਗਾ ਬਾਹਰੇ ਸਾਰੇ ਬੰਦਿਆਂ ਦੇ। ਇੱਥੇ ਤੇ ਆਹ ਗੱਡੀ ਅਸੀਂ ਹੁਣ ਆਪਾਂ ਇਹ ਅੰਦਰ ਲਾਉਣੀ ਗੱਡੀ ਆਪਾਂ। ਤੇ ਚਲੋ ਤੁਹਾਨੂੰ ਵਿਖਾਉਂਦੇ ਡਰਾਈਵਰ ਸਾਹਿਬ ਕੰਮ ਕਰਨ ਦੇ ਕਿਸ ਤਰ੍ਹਾਂ ਸਾਡੇ। ਨਾਲੇ ਮੇਰੇ ਫੁੱਫੂ ਵੀ ਤੇ ਨਾਲੇ ਮੇਰੇ ਫੁੱਫੂ ਵੀ ਆਏ ਆ। ਤੇ ਵੇਖ ਨਾਲੇ ਤੇ ਸਾਰੇ ਹੁਣ ਜਿਹੜੀ ਜਿੰਨਾ ਵੀ ਸਮਾਨ ਸਮੂਨ ਇਹ ਅੰਦਰ ਕਰਨ ਦੇ ਆ। ਮੀਂਹ ਤੇ ਪੁੱਛਦੇ ਕੀ ਹੁੰਦੇ ਆ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਠਾਕ?
ਹਾਂਜੀ।
ਸਮਰ? ਹੋਰ ਆਪਾਂ ਅੱਛਾ ਵਲੌਗ ਬਣਾ ਰਹੇ ਹਾਂ ਤੇ ਹੁਣ ਤੁਹਾਨੂੰ ਕੀ ਦਿਖਾਵਾਂ?
ਵਿਖਾਓ, ਦੱਸੋ ਕੀ ਕਰਨ ਦੇ ਆ, ਦੱਸੋ ਕੀ ਕਰਨ ਦੇ ਮਕੈਨਿਕ ਸਾਹਿਬ?
ਇਹ ਆਰਮ ਦਾ ਬੈਰਿੰਗ ਆ। ਬੈਰਿੰਗ ਲੱਗਦਾ ਵਾ ਟੁੱਟਾ ਵਾ ਤੇ ਉਹ ਨਾ ਥੋੜ੍ਹਾ ਜਿਹਾ ਢਿੱਲ ਆ ਉਹਦੇ ਵਿੱਚ ਤੇ ਉਹ ਆਰਮ ਨੂੰ ਅੰਦਰ ਬਾਹਰ ਕਰਦਾ ਪਿਆ।
ਹਾਂਜੀ। ਤੇ ਉਹ ਤੇ ਉਹ ਕੀ ਕਰਨ ਦੇ?
85 ਨਾਲ ਲੱਗਦਾ ਪਿਆ। ਉਹ ਬੈੱਡ ਪਾ ਰਿਹਾ, ਉਹ ਨਾ ਬੈੱਡ ਪਾਉਣ ਡਿਆ। ਇਹ ਮਸ਼ੀਨ ਦਾ ਬੈੱਡ ਆ ਤੇ ਬੈੱਡ ਪਾਉਣ ਡਿਆ, ਬੈੱਡ ਪਾ ਕੇ ਉਹ ਬਾਸਕਟ ਆਪਾਂ ਪਾ ਦੇਣਾ।
ਹਾਂਜੀ। ਹਾਂਜੀ।
ਬਾਸਕਟ ਪਾ ਕੇ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਵੇਖਾਂਗੇ ਕੀ ਕਰਨਾ।
ਹਾਂਜੀ।
ਹਾਂ।
ਤੇ ਸਮਾਨ ਸਮੂਨ ਅੰਦਰ ਕਰ ਲਿਆ?
ਗੁੱਲੀ ਵੀ ਵੇਖ ਲਈ ਹੁੰਦੀ ਆ। ਗੁੱਲੀ ਠੀਕ ਆ। ਗੁੱਲੀ ਠੀਕ ਆ, ਬੈਰਿੰਗ ਪਾ ਦੇ, ਨਵੀਂ ਪਾ ਦੇ। ਇੱਕ ਮਿੰਟ ਵੀਰੇ, ਉਹ
ਕੀ ਹੋਇਆ?
ਆਪਾਂ ਤੈਨੂੰ ਸਵੰਦ ਦੇ ਸਵੰਦ।
ਇਧਰੋਂ ਫੜ ਲੈਂਦਾ ਥੋੜਾ ਜਿਹਾ।
ਹਾਂ, ਇੱਥੇ ਹਥੌੜਾ ਆ ਗਿਆ। ਉਧਰ ਨਿਮਰ ਪਾਣੀ ਮੰਗੀ ਜਾਂਦੇ, ਪਲ ਫਿਰ ਉਹਨੂੰ ਪਿਆ ਦਿੰਦੇ ਆਪਾਂ, ਬਾਅਦ ਚੋਂ ਆਪਣੇ ਕੰਮ ਕਰਾਂਗੇ। ਹਾਂਜੀ, ਕੀ ਪਾਣੀ ਚਾਹੀਦਾ? ਚੱਲ ਫਿਰ ਤੈਨੂੰ ਵੀ ਪਾਣੀ ਪਿਆਉਂਦੇ ਆਪਾਂ। ਤੇ ਦੋਸਤੋ ਨੂੰ ਮੈਂ ਪਾਣੀ ਪਿਆਉਣ ਤੋਂ ਬਾਅਦ ਮਿਲਦਾ ਹੁਣ। ਨਿਮਰ ਨੂੰ ਚਲੋ ਉਹਨੂੰ ਪਾਣੀ ਪਿਆ ਤੇ ਆਪਾਂ। ਤੇ ਦੋਸਤੋ ਅਸੀਂ ਹੁਣ ਵਾਪਸ ਚੱਲਦੇ ਆਂ। ਫੜਿਆ ਨਿਮਰ ਪਾਣੀ? ਆਇਆ ਫਿਰ ਬਾਹਰ।
ਤੇ ਦੋਸਤੋ, ਅਸੀਂ ਫਿਰ ਪਾਪਾ ਨੇ ਮੰਗਾਈ ਕਿ ਉੱਥੇ ਮੈਂ ਡਰਾਈਵਰਾਂ ਨੂੰ ਆਦੇ ਆ ਬੈਟਰੀ, ਤੇ ਇਸੇ ਨਾਲ ਮੇਰੇ ਪਾਪਾ ਫੱਫੂ ਚਲ ਗਏ ਹੁਣ ਮਸ਼ੀਨ ਦਾ ਕੋਈ ਸਮਾਨ ਲੈਣ। ਤੇ ਮੌਸਮ ਹਜੇ ਤੇ ਬੜਾ ਖਰਾਬ ਹੋਇਆ ਉਸ ਤਰ੍ਹਾਂ, ਮੀਂਹ ਪੈਣ ਡਿਆ ਹਲਕਾ ਹਲਕਾ। ਤੇ ਇਹਨੂੰ ਚੈਨ ਨਹੀਂ, ਇਹ ਸਾਡੇ ਘਰੇ ਤੇ ਤੈਨੂੰ ਉਤਰਾ ਹੀ ਤੁਰੀ ਫਿਰਦਾ, ਨਾ ਕੋਈ ਕੰਮ ਨਾ ਕੋਈ ਹੋਰ ਕੁਛ।
ਹਲਕਾ ਹਲਕਾ ਮੌਸਮ ਹੁੰਦਾ ਨਾ।
ਹਾਂ ਹਾਂ, ਇਹਦੀ ਗੱਲਾਂ ਛੱਡੋ, ਆਪਾਂ ਹੁਣ ਚੱਲਦੇ ਟਾਰਚ ਦੇਣੇ ਆ। ਚੱਲ ਸੰਧੂ, ਤੂੰ ਵੀ ਆਇਆ। ਤੇ ਆਹ ਤੁਸੀਂ ਵੇਖ ਸਕਦੇ ਟਾਰਚ ਪੂਰੀ, ਇਹ ਆਪਣਾ ਦੂਰ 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 ਤੱਕ ਚਾਨਣ ਮਾਰਦੀ ਹੈ ਆਪਣੀ।
ਬੰਦ ਲਾਈਟ ਬੰਦ
ਆ ਲਓ, ਪਾਪਾ ਨੇ ਮੰਗਾਈ, ਫੜੋ, ਲੈ ਲਓ। ਇਹਦਾ ਕੀ ਕਰਨਾ?
ਇਹ ਪੁੱਤ ਚਾਹੀਦੀ ਅੰਦਰ।
ਆ ਚਾਹੀਦੀ ਆ।
ਬੜਾ ਬੜਾ ਚਾਨਣਾ ਇਹਦਾ ਹੀ ਯਾਰ ਹਨਾ।
ਉਹ ਮੈਂ ਇੱਧਰ ਹੀ ਮਾਰਨਾ ਸੀ। ਇੱਧਰ ਰੱਖੋ, ਬੜੀ ਦੂਰ ਤੱਕ ਜਾਂਦੀ ਹੈ। ਇੱਕ ਮਿੰਟ, ਮੈਂ ਫੜਨੀ ਹਾਂ, ਤੁਸੀਂ ਫੜੋ। ਇਹ ਇੱਥੋਂ ਤੱਕ ਇਹ
ਮੈਂ ਨਹੀਂ ਜਾਣਦਾ ਤੂੰ ਨਹੀਂ ਜਾਣੀ ਮੈਨੂੰ।
ਇੱਧਰ ਰੱਖੋ।
ਨਹੀਂ ਆ।
ਬਣਾਵਾ।
ਤੇ ਇਹਨਾਂ ਦਾ ਮੈਨੂੰ ਵੀ ਨਹੀਂ ਪਤਾ ਕਿ ਹੁਣ ਇਹਨਾਂ ਨੇ ਟਾਰਚ ਦਾ ਕੀ ਕਰਨਾ, ਪਰ ਫਿਰ ਵੀ ਮੈਂ ਫੜਾਤੀ ਆ।
ਲੱਗ ਰਿਹਾ ਤੂੰ ਕੀ ਕਰੀਏ?
ਇਹ ਸਾਡੀ ਪੁਰਾਣੀ ਮਸ਼ੀਨ ਤੇ ਆਹ ਸਾਈਡ ਤੇ ਜਿੱਥੇ ਹੁਣ ਕੰਮ ਹੁੰਦਾ, ਇਹ ਸਾਡੀ ਨਵੀਂ ਮਸ਼ੀਨ ਆ।
ਵੀਰ ਜੀ।
ਹਾਂਜੀ, ਆ ਗਿਆ। ਕੀ ਕੰਮ ਹੁੰਦਿਆ?
ਕੰਮ ਪੁੱਤ ਅੰਦਰ ਨਾ ਬੈੱਡ ਕੱਸਣ ਡਿਆ।
ਅੱਛਾ, ਅਸੀਂ ਵੇਖ ਸਕਦੇ ਆ?
ਹਾਂ, ਵੇਖੋ ਵੇਖੋ ਪੁੱਤ।
ਤਾਂ ਆਪਾਂ ਵੇਖਦੇ ਕਿਹੜਾ ਕੰਮ ਹੁੰਦਾ। ਪਿੱਛੇ ਵੇਖੋ ਮਾੜਾ ਜਿਹਾ, ਦੱਸੋ ਕਿਹੜਾ ਕੰਮ ਹੁੰਦਾ ਮਾੜਾ, ਸਾਨੂੰ ਵੀ ਦੱਸ ਦਿਓ।
ਬੈੱਡ ਕੱਸਦੇ ਪਏ ਅੰਦਰ।
ਤੇ ਬੈੱਡ ਕੱਸਦੇ ਪਏ ਜੀ। ਇਹਦੇ ਥੱਲੇ ਬਹਿਣ 'ਚ ਪ੍ਰੋਬਲਮ ਨਹੀਂ ਆਉਂਦੀ? ਵੱਜਣ ਨਹੀਂ ਡਿਆ ਇਹ?
ਹੈਂ?
ਵੱਜਣ ਨਹੀਂ ਡਿਆ ਜੇ ਇਸ ਥੱਲੇ ਬੈਠੇ ਜੇ ਤੇ?
ਹਾਂ।
ਵੱਜਣ ਡਿਆ ਕਿ ਨਹੀਂ ਵੱਜਣ ਡਿਆ?
ਨਹੀਂ ਵੱਜਦਾ ਇਹ।
ਨਹੀਂ ਵੱਜਦਾ, ਠੀਕ। ਟਾਰਚ ਤਾਂ ਬੜਾ ਬੜਾ ਜੁਗਾੜ ਦਾ ਇੱਥੇ ਰੱਖ ਕੇ। ਕਹਿੰਦੇ ਮੇਰੇ ਕਹਿੰਦੇ ਆ ਜਾ, ਚਲੋ ਚੱਲਦੇ ਆਪਾਂ ਬਾਹਰ। ਹੁਣ ਤੁਸੀਂ ਕੀ ਕਰਨਾ ਹੈ ਇੱਥੇ? ਜਾ ਸਕਦੇ ਆ? ਹੁਣ ਬੈਰਿੰਗ ਗਵਾਚ ਗਿਆ। ਲੈ ਹੁਣ ਬੈਰਿੰਗ ਗਵਾਚ ਗਿਆ। ਵਾਹ, ਕੀ ਦਾ ਕੋਈ ਨਾ ਕੋਈ ਗਵਾਚਾ ਪਿਆ ਇੱਥੇ। ਚਲੋ ਆਪਾਂ ਚੱਲਦੇ ਆਂਗੇ। ਆ ਇੱਥੇ ਤੁਹਾਨੂੰ ਕੰਮ ਚੱਲਣ ਡਿਆ। ਇੱਥੇ ਬਾਕੀ ਸਮਾਨ ਪਿਆ ਤਾਂ ਉੱਥੇ ਆਹ ਵੇਖੋ ਕੀ ਜੁਗਾੜ ਲਾਇਆ। ਵੇਖੋ ਤੁਸੀਂ ਜੁਗਾੜ, ਨਹੀਂ ਇੱਧਰ ਜੁਗਾੜ ਵੇਖੋ ਤੁਸੀਂ। ਇੱਥੇ ਤੋਂ ਵਧੀਆ ਜੁਗਾੜ ਨਹੀਂ ਹੋਣਾ। ਮੰਜੇ ਨੂੰ ਸਿੱਧਾ ਟੰਗ ਕੇ ਉੱਤੇ ਪਾਤੀ ਇਹਨਾਂ ਨੇ ਤਰਪਾਲ, ਹੁਣ ਥੱਲੇ ਚੁੱਲ੍ਹਾ ਤੇ ਰੋਟੀ ਪਕਾਓ। ਕੋਈ ਟੈਨਸ਼ਨ ਹੀ ਨਹੀਂ ਆਪਾਂ ਨੂੰ। ਆਪਾਂ ਇਹ ਨਹੀਂ ਕਰਨਾ ਅੰਦਰ ਜਾ ਕੇ ਪਕਾਈ। ਵੇਖੋ ਕੀ ਜੁਗਾੜ ਲਿਆ। ਇੱਕ ਹਿੱਸਾ ਮੰਜਾ ਦਾ ਇੱਥੇ ਰੱਖਿਆ, ਦੂਜਾ ਮਾਮਾ ਲਟਕਣ ਡਿਆ। ਅੰਦਰ ਇਹ ਬੈਠੇ, ਉੱਤੇ ਥੱਲੇ ਚੁੱਲ੍ਹਾ। ਮਾੜਾ ਜਿਹਾ ਇਹ ਖਿਸਕਿਆ, ਇਹਨੇ ਜਾਣਾ ਆਣੂ ਚੁੱਲ੍ਹਾ, ਸਮਝੋ ਗੱਲ ਚੁੱਲ੍ਹੇ ਦਾ ਹੋ ਗਿਆ ਕੰਮ ਸਮਝੋ। ਪੂਰਾ ਨਵਾਂ ਹੀ ਜੁਗਾੜ ਲਾਇਆ। ਦੱਸੋ ਜੀ ਕੀ ਆਖਣਾ ਸੀ? ਸੁੱਕਾ ਆਟਾ। ਚਲੋ ਆਪਾਂ ਹੁਣ ਸੁੱਕਾ ਆਟਾ ਲੈਣ ਚੱਲਦੇ ਦਾਦੀ ਲਈ।
ਸੁੱਕਾ ਆਟਾ ਲੈ ਲਿਆ ਤੇ ਹੁਣ ਚੱਲਦੇ ਇਹਨਾਂ ਨੂੰ, ਇਹਨੂੰ ਲੈ ਕੇ। ਚਲੋ ਖੋਲਿਆ ਬੂਹਾ ਤੇ ਆ ਗਏ ਅਸੀਂ। ਹੌਲੀ ਬੰਦ ਕਰੀ, ਚੱਲ ਇਹ ਫੜਾ ਦਿੰਨੇ ਇੱਥੇ। ਆ ਲਓ ਜੀ, ਤੁਹਾਡਾ ਸੁੱਕਾ ਆਟਾ ਤੁਸੀਂ ਮੰਗਾਇਆ ਸੀ, ਲੈ ਆਏ ਆ, ਠੀਕ ਹੈ ਨਾ? ਹੋਰ ਕੁਝ ਸਮਾਨ ਚਾਹੀਦਾ? ਨਹੀਂ। ਆ ਸ਼ਿੰਦੂ ਲੱਗ ਤੋਂ ਅੰਦਰ ਵੜਨ ਦੇ, ਮਾਰੋ ਇਹਦੇ ਚਪੇੜ ਨੂੰ, ਬਾਹਰ ਕੱਢੋ ਮਾੜਾ ਜਿਹਾ।
ਹਾਂ।
ਹਾਂਜੀ, ਆਪਾਂ ਮਜ਼ਾਕ ਕਰਨ ਦੇ ਆ।
ਇਹਦੇ ਆਈ।
ਓਏ ਨਿਮਰ, ਤੇਰਾ ਦੂਜਾ ਨਾਮ ਕੀ ਹੈ?
ਹਾਂ।
ਤੇਰਾ ਨਾਮ ਕੀ ਹੈ? ਤੇਰਾ ਨਾਮ ਕੀ ਹੈ?
ਸਿੰਧੂ।
ਨਿਮਰ।
ਹਾਂ, ਨਿਮਰ।
ਹੂੰ।
ਮੈਨੂੰ ਪਤਾ ਮੈਨੂੰ ਸਿੰਧੂ ਨਹੀਂ ਆ।
ਹਾਂ, ਨਿਮਰ ਆ।
ਮੇਰਾ।
ਇਸੇ ਹੁਣ ਇਸੇ ਸਾਧਨ ਮਸ਼ੀਨਾਂ ਦਾ ਕੰਮ। ਹਾਂਜੀ, ਤੇ ਇਹਦਾ ਨਾਮ ਤੇ ਸੁਣਦੇ ਸਾਰ ਆਪਾਂ ਹੁਣ ਵੇਖਦੇ ਮੌਸਮ ਪਹਿਲੋਂ ਤੋਂ ਜ਼ਿਆਦਾ ਖਰਾਬ ਹੋ ਗਿਆ, ਤੁਸੀਂ ਵੇਖ ਸਕਦੇ ਜੇ ਪਹਿਲੋਂ ਤੋਂ ਜ਼ਿਆਦਾ ਹੁਣ ਮੌਸਮ ਖਰਾਬ ਹੋਇਆ ਪਿਆ ਹੈ। ਉਹ ਕੀ ਵੀਰ ਜੀ ਕਰਨੇ ਆ?
ਦੀਦੀ, ਮੇਰੀ ਗੱਲ ਸੁਣ।
ਹਾਂ, ਦੱਸ।
ਮੇਰਾ ਨਾਮ ਨਿਮਰਜੋਤ ਹੀ ਹੈਗੀ ਆ ਫਿਰ।
ਉਹ ਹਾਂ, ਤੇਰਾ ਨਿਮਰਜੋਤ ਨਾਮ ਆ, ਹੁਣ ਚੁੱਪ ਕਰ ਜਾ। ਤੇ ਇੱਕ ਟਰੱਕ ਅਸੀਂ ਇੱਥੇ ਲਾਇਆ ਆਪਣਾ, ਉਹ ਆਪਣਾ ਸਾਡੇ ਚਾਚੂ ਹੁਣਾਂ ਦੇ ਘਰ ਅੱਗੇ, ਤਾਂ ਆਹ ਬਿਜਲੀ ਚਮਕੀ ਹੁਣੇ ਮਾੜਾ ਜਿਹਾ, ਮੈਂ ਡਰ ਗਿਆ ਇੱਥੇ। ਤੇ ਜੇ ਆ ਕੀ ਹੋਇਆ, ਟੱਬ ਟੂਬ ਇੱਥੇ ਪਿਆ, ਕੁਰਸੀ ਇੱਥੇ ਪਈ, ਸਾਰਾ ਸਮਾਨ ਖਿੱਲਰਿਆ ਪਿਆ। ਇਹ ਅਲੱਗ ਤਾਂ ਹੂ ਹੂ ਕਰਕੇ ਡਰਾਉਂਦੇ ਆ। ਵਾਹਿਗੁਰੂ ਵਾਹਿਗੁਰੂ। ਆਹ ਤਾਂ ਅਲੱਗ ਬਿਜਲੀ ਚਮਕੀ ਜਾਂਦੀ। ਧੰਨ ਬਾਬਾ ਦੀਪ। ਆਪਾਂ ਵੈਸੇ ਇਹਨੂੰ ਛੱਡਣ ਆਏ, ਹੁਣ ਇਹਦਾ ਜਾਣ ਨੂੰ ਦਿਲ ਨਹੀਂ ਕਰਦਾ। ਨਹੀਂ ਆਣਾ? ਹੂੰ।
ਰਾਤ ਦੇ ਹੋਣ ਵਾਲੀ ਹੈ, ਪੂਰੀ ਰਾਤ ਨੂੰ ਛੱਡ ਕੇ ਆਈ।
ਉਹ ਠੀਕ ਹੈ, ਤੈਨੂੰ ਪੂਰੀ ਰਾਤ ਨੂੰ ਛੱਡ ਕੇ ਆਵਾਂਗੇ। ਤੇ ਇੱਥੇ ਮੀਂਹ ਥੋੜਾ ਤੇਜ਼ ਹੋ ਗਿਆ ਤਾਂ ਆਪਾਂ ਹੁਣ ਅੰਦਰ ਚੱਲ ਜਾਂਦੇ ਆ। ਆ ਜਾ ਨਿਮਰ, ਮੀਂਹ ਤੇਜ਼ ਹੋ ਗਿਆ ਈ।